ਜਿਹੜੇ ਹੰਕਾਰ ਕਰੀ ਜਾਂਦੇ ਆ, ਜਿਹੜੇ ਗੁੱਸਾ ਕਰੀ ਜਾਂਦੇ ਆ, ਉਹਨਾਂ ਨੂੰ ਜਿਤਾ ਕੇ ਕੀ ਕਰਾਂਗੇ? ਡੂਢ ਪੌਣੇ 2 ਸਾਲ ਗਾਲਾਂ ਹੀ ਕੱਢਣੀਆਂ ਉਹਨਾਂ ਨੇ, ਗਾਲਾਂ ਕੱਢ ਉਦੋਂ ਊਂ ਵੀ ਕੱਢੀ ਜਾਂਦੇ ਆ। ਉਹਦੇ 'ਚ ਵੋਟ ਨਹੀਂ ਵੀ ਪਾਉਂਗੇ ਤਾਂ ਵੀ ਉਹਨਾਂ ਨੇ ਗਾਲਾਂ ਹੀ ਕੱਢਣੀਆਂ। ਕਿਉਂ ਵੋਟ ਖਰਾਬ ਕਰਨੀ ਹੈ ਗਾਲਾਂ ਪਿੱਛੇ? ਫਿਰ ਆਪਾਂ ਕੰਮ ਕਰੀਏ। ਮੈਂ ਜੋ ਕਹਿਣਾ ਉਹ ਕਰਦਾ, ਜੋ ਮੈਂ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ। ਇੱਕ ਪਾਸੇ ਤਾਂ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ। ਬੋਰਡਾਂ ਤੇ ਕੀ ਲਿਖਿਆ ਹੋਇਆ? Ashu is must, ਮਤਲਬ ਆਸ਼ੂ ਜ਼ਰੂਰੀ ਹੈ। ਕੀ ਗੱਲ ਹੈ, ਐਡਾ ਕਿਹੜਾ ਨੈਲਸਨ ਮੰਡੇਲਾ ਹੈ ਬਈ? ਕਿਉਂ ਜ਼ਰੂਰੀ ਹੈ ਬਈ? ਇੱਥੇ ਗੁੰਡੇ ਜ਼ਰੂਰੀ ਹੈ? ਇੱਥੇ ਬਦਤਮੀਜ਼ੀਆਂ ਕਰਨ ਵਾਲੇ ਜ਼ਰੂਰੀ ਹੈ? ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਦੇਖਦਾ ਸੀ ਕਿਵੇਂ ਪ੍ਰਿੰਸੀਪਲ ਨੂੰ ਬੋਲਦਾ ਸੀ, ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀ, ਆ ਗਈ ਹੁਣ ਤੂੰ। ਉਹ ਕਹਿੰਦੀ ਜੀ ਮੈਂ ਜੀ ਟ੍ਰੈਫਿਕ 'ਚ ਲੇਟ ਹੋ ਗਈ, ਹੁਣ ਨਾ ਆਈ, ਜਾ ਭੱਜ ਜਾ ਫਲਾਨਾ ਧਮਕਾ। ਉਹ ਬਿੱਟੂ ਵੀ ਨਾਲ ਹੀ ਬੈਠਾ ਸੀ, ਉਹ ਹੁਣ ਦੂਜੇ ਪਾਸੇ ਆ। ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ। ਅੱਧੀ ਕਾਂਗਰਸ ਇੱਧਰਲੇ ਪਾਸੇ ਆ, ਅੱਧੀ ਬੀਜੇਪੀ ਇੱਧਰਲੇ ਪਾਸੇ ਹੈ, ਸਮਝ ਹੀ ਨਹੀਂ ਆਉਂਦੀ। ਉਹ ਤਾਂ ਉਹ ਗੱਲ ਹੋ ਗਈ, ਵੋਟਾਂ ਦਾ ਮਾਹੌਲ ਸੀ ਜਿਵੇਂ ਹੁਣ ਚੱਲਦਾ, ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਉਹਨਾਂ ਨੇ ਫੋਨ ਕੀਤਾ ਜੀ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਅੱਗ ਲੱਗ ਗਈ ਸਾਡੇ ਪਾਰਟੀ ਦੇ ਦਫ਼ਤਰ ਨੂੰ, ਸਾਰੇ ਝੰਡੇ ਸਾਰੇ ਪੋਸਟਰ ਇੱਥੇ ਹੀ ਪਏ ਨੇ, ਵਿਰੋਧੀਆਂ ਦੀ ਚਾਲ ਹੈ ਜੀ ਇਹ, ਛੇਤੀ ਛੇਤੀ ਗੱਡੀਆਂ ਭੇਜੋ ਫਾਇਰ ਬ੍ਰਿਗੇਡ ਦੀਆਂ, ਅਸੀਂ ਤਾਂ ਇਲੈਕਸ਼ਨ ਹਾਰ ਜਾਂਗੇ ਜੀ। ਫਾਇਰ ਬ੍ਰਿਗੇਡਾਂ ਨੇ ਗੱਡੀਆਂ ਗੁੱਡੀਆਂ ਸਟਾਰਟ ਕੀਤੀਆਂ। ਫੇਰ ਉਸੇ ਬੰਦਾ 3-4 ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦੇ ਜੀ ਗੱਡੀਆਂ ਭੇਜਣ ਦੀ ਕੋਈ ਲੋੜ ਨਹੀਂ, ਕੋਈ ਪ੍ਰੋਬਲਮ ਨਹੀਂ, ਜਮਾਂ ਠੀਕ। ਉਹ ਕਹਿੰਦੇ ਅੱਗ ਤੇ ਕਾਬੂ ਪਾ ਲਿਆ? ਕਹਿੰਦੇ ਨਹੀਂ ਅੱਗ ਤਾਂ ਮੱਚੀ ਜਾਂਦੀ ਹੈ, ਮੈਂ ਪਾਰਟੀ ਬਦਲ ਲਈ, ਹੁਣ ਵਿਰੋਧੀ ਪਾਰਟੀਆਂ ਦਾ ਦਫ਼ਤਰ ਹੈ, ਮੱਚਣ ਦੋ। ਐ ਨੇ ਉਹ ਆ ਹੁਣੀ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ, ਹੁਣ ਵਿਰੋਧੀ ਪਾਰਟੀਆਂ ਦਾ ਦਫ਼ਤਰ ਨੇ। ਕੀ ਯਕੀਨ ਕਰੋਗੇ ਇਹਨਾਂ ਤੇ ਜੀ? ਜਾਖੜ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਕੈਪਟਨ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਮਨਪ੍ਰੀਤ ਬਾਦਲ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉੱਧਰ। ਆ ਬੈਂਸ ਤਾਂ ਮੈਨੂੰ ਲੱਗਦਾ ਦੂਹਰ ਤੀਹਰ ਵੀ ਕਰਨ ਲੱਗ ਗਏ ਵੀ ਦੋ ਵਾਰੀ ਕਾਂਗਰਸ 'ਚ, ਦੋ ਵਾਰੀ ਅਕਾਲੀ ਦਲ 'ਚ, ਇੱਕ ਵਾਰੀ ਆਮ ਆਦਮੀ ਪਾਰਟੀ 'ਚ, ਇੱਕ ਵਾਰੀ ਇੱਧਰ, ਇੱਕ ਵਾਰੀ ਆਪਦੀ ਪਾਰਟੀ ਬਣਾ ਲਈ, ਇੱਕ ਵਾਰੀ ਇਹ ਤਾਂ ਮਤਲਬ 7 8 11 12 ਤੇ ਚਲਿਆ ਗਿਆ ਕੰਮ। ਕੋਈ ਯਾਰ ਕਿਤੇ ਤਾਂ ਖੜ ਜਾਓ ਯਾਰ, ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਟੇਢਾ ਕਰ ਦੋ ਉਧਰ ਹੀ ਖੜ ਜਾਂਦੇ ਹੋ ਯਾਰ, ਬਸ ਕਿਤੇ ਤਾਂ ਖੜ ਜਾਓ ਨਾ। ਹੁਣ ਲੜੀ ਜਾਂਦੇ ਆਪਸ ਚ, ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ, ਉਹਦੀ ਫੋਟੋ ਫੋਟੋ ਨਹੀਂ ਲਾਈ ਮੈਨੂੰ ਲੱਗਦਾ ਕੋਈ, ਉਹ ਲੜ ਪਏ ਆਪਸ ਚ, ਕਹਿੰਦੇ ਫੋਟੋ ਕਿਉਂ ਨਹੀਂ ਲਾਈ। ਅੱਛਾ, ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ।
ਉੱਥੇ ਰਾਜਾ ਨਹੀਂ ਬੁਲਾਇਆ। ਰਾਜੇ ਨੇ ਮੁੱਲਾਂਪੁਰ ਦਾਖਾ, ਜਿਹਨੇ ਚੰਨੀ ਨੂੰ ਜਲੰਧਰ ਤੋਂ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੇ ਉਹਨੂੰ ਦਾ ਕਰਾ ਲਿਆ, ਕਹਿੰਦਾ ਆ ਜਾ ਫਿਰ। ਇਹ ਤਾਂ ਆਹ ਕੰਮਾਂ ਤੇ ਲੱਗੇ ਹੋਏ ਨੇ ਜੀ। ਕੋਈ ਪੰਜਾਬ ਹੈ ਇਹਦੇ ਵਿੱਚ? ਇਹ 'ਚ ਪੰਜਾਬ ਹੈਗਾ ਕਿਤੇ? ਕੋਈ ਬੇਰੁਜ਼ਗਾਰੀ ਦੀ ਗੱਲ, ਕੋਈ ਪਾਣੀ ਥੱਲੇ ਧਰਤੀ ਦੇ ਚਲੇ ਗਏ ਉਹਦੀ ਕੋਈ ਗੱਲ, ਕੋਈ ਇੰਡਸਟਰੀ ਦੀ ਗੱਲ, ਕੋਈ ਕਾਮਯਾਬੀ ਦੀ ਗੱਲ, ਕੋਈ ਨੌਕਰੀਆਂ ਦੀ ਗੱਲ, ਕੋਈ ਖੇਤੀ ਦੀ ਗੱਲ, ਕੋਈ ਮਜ਼ਦੂਰਾਂ ਦੀ ਗੱਲ, ਕੋਈ ਵਪਾਰੀਆਂ ਦੀ ਗੱਲ ਹੈ ਨਾ। ਐਸੇ ਪਿੱਛੇ ਲੜ ਪੈਂਦੇ, ਮੈਂ ਉਹ ਕੁਰਸੀ ਤੇ ਬਹਿਣਾ, ਤੂੰ ਉਹ ਤੇ ਕਿਉਂ ਬਹਿ ਗਿਆ? ਚੱਕ ਕੇ ਇੱਕ ਦੂਜੇ ਤੇ ਕੁਰਸੀਆਂ ਹੀ ਚੱਲਦੀਆਂ ਨੇ, ਫਿਰ ਲੜ ਪੈਂਦੇ ਜੀ ਆਪਸ 'ਚ। ਮੈਂ ਇਹਦੇ 'ਚ ਤਾਂ ਨਹੀਂ ਮੈਂ ਲੜਾਉਂਦਾ, ਊਂ ਤਾਂ ਹਰੇਕ ਗੱਲ 'ਚ ਮੇਰਾ ਨਾਂ ਲਾ ਦਿੰਦੇ ਨੇ। ਵੀ ਧੁੰਦ ਜ਼ਿਆਦੇ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਧੁੰਦ ਜ਼ਿਆਦੇ ਪੈ ਗਈ ਐਤਕੀ। ਗਰਮੀ ਪੈ ਗਈ, ਕਹਿੰਦੇ ਭਗਵੰਤ ਮਾਨ ਗਰਮੀ ਘਟਾ ਸਕਦਾ ਸੀ, ਅਸਤੀਫਾ ਦੇਣਾ ਚਾਹੀਦਾ। ਕੈਨੇਡਾ 'ਚ ਬਰਫ਼ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ। ਲੈ, ਹਰ ਗੱਲ ਮੇਰੇ ਨਾਲ ਲਾ ਦਿੰਦੇ ਨੇ ਜੀ। ਉਹ ਵਿਕਰਮਜੀਤ ਮਜੀਠੀਆ, ਜੇ ਮੈਂ ਉਹੀ ਵੀ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਲੈਣ ਚਲਾ ਜਾਵਾਂ ਨਾ, ਉਹ ਟਵੀਟ ਕਰ ਦਿੰਦਾ, ਲੈ ਭਗਵੰਤ ਮਾਨ ਹਸਪਤਾਲ ਗਿਆ, ਹੁਣ ਆਹ ਦਵਾਈ ਲਊਗਾ ਤੇ ਆਹ ਡਾਕਟਰ ਇਹਨੂੰ ਆਹ ਦਵਾਈ ਦੇਊਗਾ, ਇੰਨੇ ਵਜੇ ਆਹ ਦਵਾਈ ਲੈਣੀ ਹੈ। ਤੇ ਆਪਣੇ ਵਾਲੇ ਪ੍ਰਾਹੁਣੇ ਦੀ ਦੱਸ ਦੋ, ਕਦੇ ਸੱਜੀ ਬਾਂਹ ਟੁੱਟ ਜਾਂਦੀ ਹੈ, ਕਦੇ ਖੱਬੀ ਟੁੱਟ ਜਾਂਦੀ ਹੈ, ਉਹ ਕਿੱਥੇ ਡਿੱਗਦਾ, ਕਦੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਦੱਸ ਤਾਂ ਦਿਓ। ਆਪਦਾ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਦਿਓ ਜੀ ਕਦੇ। ਕੱਲੇ ਗਰੀਬ ਦਾ ਜਵਾਕ ਹੀ ਰੱਖਿਆ ਭਗਵੰਤ ਮਾਨ ਨੂੰ ਗਾਲਾਂ ਕੱਢਣ ਨੂੰ ਬਸ। ਮਤਲਬ ਮੁੱਦੇ ਦੇਖੋ, ਇਹਨਾਂ ਦੇ ਮੁੱਦੇ ਦੇਖੋ। ਭਗਵੰਤ ਮਾਨ ਅੱਜ ਸਵੇਰੇ ਬੈੱਡ ਤੋਂ ਉੱਠਿਆ, ਉਹਨੇ ਖੱਬੇ ਪੈਰ 'ਚ ਪਹਿਲਾਂ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੋ ਗਿਆ ਉਹ। ਲੈ, ਪਹਿਲਾਂ ਸੱਜੇ 'ਚ ਪਾਉਂਦਾ ਹੁੰਦਾ ਸੀ। ਆਹ ਮੁੱਦੇ ਨੇ ਇਹਨਾਂ ਦੇ। ਕਿੰਨੇ ਇਕੱਠੇ ਕਰ ਰੱਖਿਆ ਉੱਥੇ, ਬਣ ਬਣ ਦੀ ਲੱਕੜੀ ਉੱਥੇ ਇਕੱਠੀ ਹੈ। ਕਾਂਗਰਸ 'ਚ ਉਹੀ ਭਾਜਪਾ ਚਲੇ ਜਾਂਦੇ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਕਈ ਤਾਂ ਇਹੋ ਜਿਹੇ ਨੇ, ਉਹਨਾਂ ਨੂੰ ਆਪ ਨੂੰ ਨਹੀਂ ਪਤਾ। ਕਿਸੇ ਭੋਗ ਭੂਗ ਤੇ ਜਾਣਾ ਹੋਵੇ, ਡਰਾਈਵਰ ਨੂੰ ਪੁੱਛਦੇ ਨੇ ਅੱਜ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਣਾ ਬਈ। ਇੰਨੀਆਂ ਬਦਲਣੀਆਂ। ਜਿਹੜੇ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਐ, ਫਿਰ ਉਹ ਤੁਹਾਡੇ ਤੋਂ ਵੋਟਾਂ ਲੈ ਕੇ ਬਦਲਣਗੇ ਨਹੀਂ? ਆ ਪਰਸੋਂ ਚੌਥੋਂ ਠੰਡਲ ਆ ਗਿਆ, ਪਤਾ ਨਹੀਂ ਉਹ ਚੱਬੇਵਾਲ ਤੋਂ। ਸੁਖਬੀਰ ਬਾਦਲ ਕਹੀ ਜਾਂਦੇ ਸੀ, ਕਹਿੰਦਾ ਇਹ 4 ਕੁ ਮਹੀਨਿਆਂ ਵਾਸਤੇ ਡੈਪੂਟੇਸ਼ਨ ਤੇ ਗਿਆ ਸੀ। ਪਟਵਾਰੀ ਲੱਗਿਆ ਯਾਰ, ਉਹ ਡੈਪੂਟੇਸ਼ਨ ਤੇ ਗਿਆ ਸੀ। ਲੀਡਰ ਕਿਤੇ ਡੈਪੂਟੇਸ਼ਨ ਤੇ ਜਾਂਦੇ ਹੁੰਦੇ ਆ? ਆ ਗਿਆ ਕਹਿੰਦਾ। ਮੈਂ ਦੱਸ, ਕੋਈ ਸਟੈਂਡ ਨਹੀਂ ਹੈਗਾ ਜੀ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ ਨੇ, ਰਾਜ ਸਭਾ ਵਾਸਤੇ ਕੋਈ ਵੋਟ ਨਹੀਂ ਮੰਗਣੀ ਪੈਂਦੀ ਜੀ, ਐਮਐਲਏ ਦੀਆਂ ਵੋਟਾਂ ਪੈਂਦੀਆਂ।